ਮਾਹੀਆ ਆਪਣੀ ਮਾਂ ਸਮਝਾ ਲੈ, ਬੋਲਣ ਦਾ ਉਹਨੂੰ ਢੰਗ ਸਿਖਾ ਲੈ। ਮਾਹੀਆ ਆਪਣੀ ਮਾਂ ਸਮਝਾ ਲੈ, ਬੋਲਣ ਦਾ ਉਹਨੂੰ ਢੰਗ ਸਿਖਾ ਲੈ। ਨਹੀਂ ਤਾਂ ਚੜ੍ਹ ਜੂ ਕੋਈ ਚੰਦ ਵੇ, ਮੈਂ ਬੁਰੀ ਕਰੂੰਗੀ, ਨਬਜਾਂ ਕਰਦੂੰ ਬੰਦ ਵੇ। ਮੈਂ ਬੁਰੀ ਕਰੂੰਗੀ, ਨਬਜਾਂ ਕਰਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਹਰ ਪਲ ਕੱਢੇ ਗਾਲ੍ਹ ਵੀਰਾਂ ਦੀ, ਮੈਂ ਉੱਕਾ ਨਾ ਸਹਿੰਦੀ। ਹਰ ਪਲ ਕੱਢੇ ਗਾਲ੍ਹ ਵੀਰਾਂ ਦੀ, ਮੈਂ ਉੱਕਾ ਨਾ ਸਹਿੰਦੀ। ਧੇਲੇ ਦੀ ਨਾ ਅਕਲ ਸਿਖਾਈ, ਮਾਂ ਮੇਰੀ ਨੂੰ ਕਹਿੰਦੀ। ਧੇਲੇ ਦੀ ਨਾ ਅਕਲ ਸਿਖਾਈ, ਮਾਂ ਮੇਰੀ ਨੂੰ ਕਹਿੰਦੀ। ਰਵੇ ਜਣੇ ਖਣੇ ਕੋਲ ਪੰਡ ਵੇ, ਮੈਂ ਬੁਰੀ ਕਰੂੰਗੀ, ਨਬਜਾਂ ਕਰਦੂੰ ਬੰਦ ਵੇ। ਮੈਂ ਬੁਰੀ ਕਰੂੰਗੀ, ਨਬਜਾਂ ਕਰਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਦਾਲ 'ਚ ਕੱਲ੍ਹ ਲੂਣ ਵੱਧ ਪੈ ਗਿਆ, ਮੱਥਾ ਫੜ ਕੇ ਬਹਿ ਗਈ। ਦਾਲ 'ਚ ਕੱਲ੍ਹ ਲੂਣ ਵੱਧ ਪੈ ਗਿਆ, ਮੱਥਾ ਫੜ ਕੇ ਬਹਿ ਗਈ। ਪੁੱਤ ਮੇਰੇ ਨੂੰ ਸੀ ਸਾਕ ਬਥੇਰੇ, ਕਿੱਦਾਂ ਦੀ ਪੱਲੇ ਪੈ ਗਈ। ਪੁੱਤ ਮੇਰੇ ਨੂੰ ਸੀ ਸਾਕ ਬਥੇਰੇ, ਕਿੱਦਾਂ ਦੀ ਪੱਲੇ ਪੈ ਗਈ। ਨਿੱਤ ਰਹੇ ਛੇੜਦੀ ਜੰਗ ਵੇ, ਮੈਂ ਬੁਰੀ ਕਰੂੰਗੀ, ਨਬਜਾਂ ਕਰਦੂੰ ਬੰਦ ਵੇ। ਮੈਂ ਬੁਰੀ ਕਰੂੰਗੀ, ਨਬਜਾਂ ਕਰਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਸਾਰਾ ਦਿਨ ਤਾਂ ਰਹਿੰਦੀ ਮਾਹੀਆ ਘਰ ਦਾ ਕੰਮ ਹੈ ਕਰਦੀ। ਸਾਰਾ ਦਿਨ ਤਾਂ ਰਹਿੰਦੀ ਮਾਹੀਆ ਘਰ ਦਾ ਕੰਮ ਹੈ ਕਰਦੀ। ਨਹਾ ਧੋ ਕੇ ਜਦ ਮੇਕਅਪ ਕਰਦੀ, ਮੈਨੂੰ ਵੇਖ ਨਾ ਜਰਦੀ। ਨਹਾ ਧੋ ਕੇ ਜਦ ਮੇਕਅਪ ਕਰਦੀ, ਮੈਨੂੰ ਵੇਖ ਨਾ ਜਰਦੀ। ਰਹੇ ਖੰਘਦੀ ਬਨੋਟੀ ਖੰਘ ਵੇ, ਮੈਂ ਬੁਰੀ ਕਰੂੰਗੀ, ਨਬਜਾਂ ਕਰਦੂੰ ਬੰਦ ਵੇ। ਮੈਂ ਬੁਰੀ ਕਰੂੰਗੀ, ਨਬਜਾਂ ਕਰਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਸੁਣ ਲੈ ਵੇ ਸਰਦਾਰਾ, ਏਦਾਂ ਹੋਣਾ ਨਹੀਂ ਗੁਜ਼ਾਰਾ। ਸੁਣ ਲੈ ਵੇ ਸਰਦਾਰਾ, ਏਦਾਂ ਹੋਣਾ ਨਹੀਂ ਗੁਜ਼ਾਰਾ। ਸਾਂਭ ਲੈ ਘਰ, ਮੈਂ ਚੱਲੀ ਪੇਕੇ, ਜਾਂ ਅੱਡ ਹੋ ਜਾ ਸਰਦਾਰਾ। ਸਾਂਭ ਲੈ ਘਰ, ਮੈਂ ਚੱਲੀ ਪੇਕੇ, ਜਾਂ ਅੱਡ ਹੋ ਜਾ ਸਰਦਾਰਾ। ਨਾਲੇ ਕੱਢ ਲੈ ਵਿਹੜੇ ਵਿੱਚ ਕੰਧ ਵੇ, ਮੈਂ ਬੁਰੀ ਕਰੂੰਗੀ, ਨਬਜਾਂ ਕਰਦੂੰ ਬੰਦ ਵੇ। ਮੈਂ ਬੁਰੀ ਕਰੂੰਗੀ, ਨਬਜਾਂ ਕਰਦੂੰ ਬੰਦ ਵੇ, ਮੈਂ ਬੁਰੀ ਕਰੂੰਗੀ।